ਅਸਤੀਫਾ ਜਿਹੜੇ ਪਿਛਲੇ ਡੇਢ ਦੋ ਸਾਲ ਤੋਂ ਜਿਹੜੇ ਪਾਰਟੀ ਦੇ ਅੰਦਰ ਜਿਹੜੇ ਚੱਲ ਰਿਹਾ ਸੀ ਸਵਰਾਜ ਦੀ ਇੱਕ ਅਸੀਂ ਮਤਲਬ ਜਦੋਂ ਪਾਰਟੀ ਮੈਂ ਜੁਆਇਨ ਕੀਤੀ ਹੈ, ਬਹੁਤੇ ਸਾਥੀਆਂ ਨੂੰ ਹੋ ਸਕਦਾ ਨਾ ਪਤਾ ਹੋਵੇ, ਮੈਂ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੈਡ ਟੀਚਰ ਸੀ। ਤਾਂ ਮੈਂ ਚਾਰ ਸਾਲ ਪਹਿਲਾਂ ਨੌਕਰੀ ਛੱਡੀ ਸੀ ਔਰ ਮੈਂ ਜਦੋਂ ਵੀ ਕੋਈ ਫੈਸਲਾ ਲੈਂਦਾ, ਮੈਂ ਆਪਣੇ ਮਨ ਦੇ ਨਾਲ ਲੈਂਦਾ। ਜਿਵੇਂ ਮੇਰਾ ਮਨ ਦਿਲ ਮੇਰਾ ਕਰਦਾ ਹੈ, ਕਹਿੰਦਾ ਵੀ ਐਵੇਂ ਕਰ ਲਓ, ਐਵੇਂ ਕਰ ਲਓ। ਮੈਂ ਪੱਚੀ ਤਰੀਕ ਨੂੰ, ਤੁਸੀਂ ਸੋਚ ਨਹੀਂ ਸਕਦੇ ਵੀ ਪੱਚੀ ਤਰੀਕ ਨੂੰ ਮੈਂ ਫੈਸਲਾ ਲਿਆ ਵੀ ਮਤਲਬ ਰਿਜ਼ਾਈਨ ਕਰਨਾ, ਤੇ ਛੱਬੀ ਤਰੀਕ ਨੂੰ ਮੈਂ ਲਿਖ ਕੇ ਦਿੱਤਾ ਤੇ ਪੰਜਾਂ ਕਿ ਛੇਆਂ ਦਿਨ ਮੈਨੂੰ ਕਹਿੰਦੇ ਤਿੰਨ ਮਹੀਨੇ ਦੀ ਤਨਖਾਹ ਵਾਪਸ ਜਮ੍ਹਾਂ ਕਰਾਓ, ਉਹ ਮੈਂ ਜਮ੍ਹਾਂ ਕਰਾਤੀ। ਤਿੰਨਾਂ ਚਾਰਾਂ ਦਿਨਾਂ ਦੇ, ਪੰਜਾਂ ਦਿਨਾਂ ਬਾਅਦ ਮੈਂ ਫ੍ਰੀ ਹੋ ਗਿਆ। ਤਾਂ ਆਹ ਜਿਹੜਾ ਫੈਸਲਾ ਲਿਆ, ਇਹ ਬੜਾ ਸੋਚ ਸਮਝ ਕੇ ਲਿਆ। ਕੋਈ ਪੀਐਨ ਦੀ ਨੌਕਰੀ ਨਹੀਂ ਛੱਡਦਾ ਕਿ ਛੱਡਦਾ ਕੋਈ? ਪੀਐਨ ਤਾਂ ਬਹੁਤ ਵੱਡੀ ਗੱਲ ਹੈ। ਜਿਹੜੇ ਆ ਪ੍ਰਾਈਵੇਟ ਕੰਪਨੀ ਦੇ ਵਿੱਚ ਲੱਗੇ ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਰੁਪਈਆ ਮਿਲਦਾ ਨਾ ਉਹਨਾਂ ਨੂੰ, ਉਹ ਵੀ ਨਹੀਂ ਸੋਚ ਕੇ ਮਤਲਬ ਛੱਡ ਦੇਗੇ।
ਤੁਹਾਨੂੰ ਲੱਗਦਾ ਤੁਹਾਡੇ ਜਿਹੜੇ ਹਲਕੇ ਦੇ ਲੋਕ ਹੈ, ਜਿਨ੍ਹਾਂ ਨੇ ਤੁਹਾਨੂੰ ਆਪਣਾ ਉਮੀਦਵਾਰ ਚੁਣਿਆ, ਉਹ ਸਹਿਮਤ ਹੈ ਤੁਹਾਡੇ ਇਸ ਚੀਜ਼ ਤੋਂ?
ਪਰ ਦੇਖੋ, ਮੈਂ ਜਿਸ ਜਿਸ ਦਿਨ ਖਹਿਰਾ ਸਾਹਿਬ ਨੇ ਪਾਰਟੀ ਬਣਾਈ ਸੀ, ਉਸ ਦਿਨ ਅਸੀਂ ਉੱਪਰ ਨਹੀਂ ਚੜ੍ਹਿਆ ਸੀ। ਮੈਂ ਸਾਰੇ ਮੇਰੇ ਪਿੱਛੇ ਬੈਠੇ ਸੀ। ਮੈਨੂੰ ਪੱਤਰਕਾਰਾਂ ਨੇ ਸਾਰਿਆਂ ਨੇ ਪੁੱਛਿਆ ਸੀ ਉਦੋਂ ਵੀ ਤੁਸੀਂ ਮਤਲਬ ਇੱਧਰ ਜੁਆਇਨ ਕਰ ਰਹੇ ਹੋ? ਮੈਂ ਕਿਹਾ ਮੈਂ ਆਪਦੇ ਹਲਕੇ ਦੇ ਲੋਕਾਂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰੂੰ, ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗਾ। ਮੇਰੇ ਹਲਕੇ ਦੇ ਲੋਕਾਂ ਨੇ ਇਹੀ ਗੱਲ ਕੀਤੀ ਹੈ ਵੀ ਤੁਸੀਂ ਐਮਐਲਏਸ਼ਿਪ ਤੋਂ ਅਸਤੀਫਾ ਨਹੀਂ ਦੇਣਾ, ਤੁਸੀਂ ਪਾਰਟੀ ਦੇ ਜਿਹੜੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤੇ। ਉਹ ਅੱਜ ਮੈਂ ਦੇਖਦਾ ਭੇਜਤਾ ਅਰਵਿੰਦ ਕੇਜਰੀਵਾਲ ਜੀ ਨੂੰ।
ਹੂੰ ਲੀਡਰ ਆਫ ਆਪੋਜੀਸ਼ਨ ਦਾ ਵੀ ਕਿਹਾ ਜਾ ਰਿਹਾ ਹੈ ਕਿ ਖਤਰਾ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਅਰਵਿੰਦ ਕੇਜਰੀਵਾਲ ਕਰ।
ਨਹੀਂ, ਇਹਦੇ ਇਹਦੇ ਵਿੱਚ ਦਬਾਅ ਦਬਾਅ ਬਣਾਉਣ ਵਾਲੀ ਕੋਈ ਗੱਲ ਨਹੀਂ ਗੀ। ਕਦੇ ਕੋਈ ਕਿਸੇ ਦੇ ਦਬਾਅ ਦੇ ਵਿੱਚ ਰਹਿ ਨਹੀਂ ਸਕਦਾ। ਜਿਹੜੇ ਆਜ਼ਾਦ ਪੰਛੀ ਉਹਨਾਂ ਨੇ ਤਾਂ ਉੱਡਣਾ ਹੀ ਹੈ, ਉੱਡਦੇ ਹੀ ਆ ਖੁਦ, ਤੇ ਅਸੀਂ ਕਿਸੇ ਦੇ ਗੁਲਾਮ ਥੋੜ੍ਹੀ ਹਾਂ, ਆਜ਼ਾਦ ਹੈ।
ਮਾਸਟਰ
ਉਹ ਜਿਹੜਾ ਐਲ ਓ ਪੀ ਦਾ ਉਹਦਾ ਬਚਾਉਣਾ ਜਾਂ ਨਾ ਬਚਾਉਣਾ, ਉਹ ਤਾਂ ਪਾਰਟੀ ਨੇ ਸੋਚਣਾ। ਜਦੋਂ
ਮਾਸਟਰ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਾਂ ਐਲਓਪੀ ਵੱਲੋਂ ਜਾਂ ਕਿਸੇ ਹੋਰ ਅਹੁਦੇਦਾਰ ਵੱਲੋਂ?
ਕੋਈ ਫੋਨ ਆਇਆ ਹੋਵੇ ਅਸਤੀਫੇ ਤੋਂ ਬਾਅਦ?
ਇਹ ਅਸਤੀਫੇ ਤੋਂ ਬਾਅਦ ਨਹੀਂ, ਕੋਈ ਨਹੀਂ, ਨਹੀਂ ਕੋਈ।
ਨਹੀਂ।
ਅੱਜ ਅੱਜ ਹੀ ਹੋਇਆ ਨਾ ਜੀ।
ਅਗਲੀ ਰਣ ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਅਗਲੀ ਪੰਜਾਬੀ ਏਕਤਾ ਪਾਰਟੀ ਜੁਆਇਨ ਕਰਾਂਗੇ।
ਪੰਜਾਬੀ ਏਕਤਾ ਪਾਰਟੀ।
ਉਹਦੇ ਵਿੱਚ ਮੈਨੂੰ ਜਿਹੜਾ ਉਹਨਾਂ ਦੀ ਜਿਹੜੀ ਚੰਗੀ ਗੱਲ ਇਹ ਲੱਗੀ, ਹੋ ਸਕਦਾ ਨਾ ਨਾ ਵੀ ਮੈਂ ਮਤਲਬ ਜੇ ਪੰਜਾਬੀ ਏਕਤਾ ਪਾਰਟੀ ਜੁਆਇਨ ਕਰਦੇ, ਉਹਨਾਂ ਦੇ ਵਿੱਚ ਇੱਕੋ ਹੀ ਚੰਗੀ ਗੱਲ ਹੈ। ਬਾਕੀ ਜਿੰਨੀਆਂ ਵੀ ਪਾਰਟੀਆਂ, ਚਾਹੇ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚੋਣ ਮੈਨੀਫੈਸਟੋ ਲਿਖਦੇ ਆ ਪਰ ਲੋਕਾਂ ਨੂੰ ਜਵਾਬਦੇਹ ਨਹੀਂ। ਪੰਜਾਬੀ ਏਕਤਾ ਪਾਰਟੀ ਦੇ ਵਿੱਚ ਇੱਕੋ ਇਹ ਹੋਵੇਗਾ, ਉਹ ਬਕਾਇਦਾ ਤੌਰ ਤੇ ਐਫੀਡੈਵਿਟ ਜਿਹੜਾ ਲਿਖ ਕੇ ਦੂਜਾ ਆਪਣਾ ਰਾਸ਼ਟਰਪਤੀ ਨੂੰ ਦੇਵੋਗੇ ਔਰ ਚੋਣ ਕਮਿਸ਼ਨ ਨੂੰ ਦੇਵੋਗੇ ਵੀ ਜੇ ਅਸੀਂ ਦੋ ਜਾਂ ਢਾਈ ਸਾਲਾਂ ਦੇ ਵਿੱਚ ਵਾਅਦੇ ਪੂਰੇ ਨਾ ਕਰ ਸਕੇ ਤਾਂ ਲੋਕ ਸਾਨੂੰ ਸਾਡੀ ਜਿਹੜੀ ਵਾਪਸ ਬੁਲਾ ਸਕਦੇ ਤੇ ਪਾਰਟੀ ਦੀ ਜਿਹੜੀ ਉਹ ਖਾਰਜ ਕੀਤੀ ਜਾ ਸਕਦੀ।
ਪਰ ਪੰਜਾਬ ਦੇ ਲੋਕਾਂ ਨਾਲ ਤਾਂ ਹਿੱਟ ਐਂਡ ਟ੍ਰਾਇਲ ਹੋ ਗਿਆ ਨਾ, ਹਿੱਟ ਐਂਡ ਟ੍ਰਾਇਲ ਹੋ ਗਿਆ ਪੰਜਾਬ ਦੇ ਲੋਕਾਂ ਨਾਲ ਕਿ ਦੋ ਸਾਲ ਪਹਿਲਾਂ ਮੌਕਾ ਦੇਣਗੇ, ਫਿਰ ਜੇ ਨਾ ਹੋਇਆ ਫਿਰ ਫਿਰ ਖਹਿਰਾ ਸਾਹਿਬ ਨਾਲ।
ਕਿਉਂ ਕਿਉਂ ਦੂਜੀਆਂ ਪਾਰਟੀਆਂ ਪੰਜ ਪੰਜ ਸਾਲ ਨਹੀਂ ਕਰਦੀਆਂ ਗਈਆਂ, ਅਸੀਂ ਤਾਂ ਦੋ ਸਾਲ ਦੇਵਾਂਗੇ ਵੀ ਦੋ ਸਾਲਾਂ ਦੇ ਵਿੱਚ ਨਾ ਕੀਤਾ, ਚੋਣ ਵਾਅਦੇ ਪੂਰੇ ਨਾ ਕੀਤੇ ਤਾਂ ਤੁਸੀਂ ਵਾਪਸ ਬੁਲਾ ਸਕਦੇ ਹੋ। ਅਸੀਂ ਦੋ ਦੋ
ਸਰ, ਵਿਧਾਇਕਸ਼ਿਪ ਤੋਂ ਕਦੋਂ ਅਸਤੀਫਾ ਦੇ ਰਹੇ ਹੋ ਫਿਰ?
ਹਾਂਜੀ,
ਵਿਧਾਇਕਸ਼ਿਪ ਤੋਂ ਵੀ ਅਸਤੀਫਾ ਦੇ ਰਹੇ ਹੋ?
ਵਿਧਾਇਕ ਤੋਂ ਹਜੇ ਨਹੀਂ ਅਸਤੀਫਾ ਦੇ ਰਿਹਾ ਮੈਂ। ਹਜੇ ਮੇਰੇ ਜਿਹੜੇ ਇੱਕ ਲੱਖ ਬਿਆਲੀ ਹਜ਼ਾਰ ਵੋਟਰਾਂ ਨੇ ਮੈਨੂੰ ਇੱਥੇ ਭੇਜਿਆ, ਉਹਨਾਂ ਦੀ ਨੁਮਾਇੰਦਗੀ ਕਰਦਾ ਮੈਂ। ਜੇ ਪਾਰਟੀ ਨੇ ਚਾਹਿਆ ਤਾਂ ਉਹ ਆਪਦੇ ਮਤਲਬ ਛੱਡ ਕੱਢ ਸਕਦੀ ਹੈ, ਉਹ ਤਾਂ ਉਹਨਾਂ ਨੇ ਸੋਚਣਾ।
ਮੇਨ ਤੁਸੀਂ ਅ, ਦਲਿਤਾਂ ਨੂੰ ਲੈ ਕੇ ਚੱਲੇ ਹੋ, ਅ, ਆਪਣੇ ਲੈਟਰ ਦੇ ਵਿੱਚ ਤੁਸੀਂ ਕਿਹਾ ਕਿ ਦਲਿਤਾਂ ਨੂੰ ਅਣਗੌਲਾ ਕੀਤਾ ਗਿਆ।
ਹਾਂ, ਅਣਗੌਲਾ ਕੀਤਾ ਗਿਆ ਤੁਸੀਂ ਅ, ਇਲਜ਼ਾਮ ਲਾਇਆ।
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਦਲਿਤ ਲੋਕ ਨੇ ਉਹਨਾਂ ਦੇ ਛੱਤੀ ਪਰਸੈਂਟ ਵੋਟ ਹੈ, ਸੌ ਦੇ ਵਿੱਚੋਂ ਛੱਤੀ ਬੰਦੇ ਨੇ ਵੋਟਰ। ਪੰਜਾਬ ਦੇ ਵਿੱਚ ਇਹਨਾਂ ਨੇ ਛੱਬੀ ਐਮ ਐਲ ਦੂਜੇ ਜ਼ਿਲ੍ਹਾ ਪ੍ਰਧਾਨ ਲਾਏ ਸੀਗੇ, ਇੱਕ ਵੀ ਇੱਕ ਵੀ ਐਸਸੀ ਨਹੀਂ ਲਾਇਆ ਸੀ। ਪੰਜ ਜ਼ੋਨ ਪ੍ਰਧਾਨ ਸੀ, ਇੱਕ ਵੀ ਐਸਸੀ ਨਹੀਂ ਲਾਇਆ। ਉਹ ਜੇ ਦਲਿਤਾਂ ਨੂੰ ਉੱਪਰ ਚੁੱਕਣਾ ਹੈ, ਦਲਿਤਾਂ ਨੂੰ ਉੱਪਰ ਚੁੱਕਣਾ ਚਾਹੁੰਦੇ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਜਨਰਲ ਜਨਰਲ ਵਰਗ ਦੀ ਲੜਾਈ ਲੜ ਰਹੇ ਹਾਂ, ਵਪਾਰੀ ਵਰਗ ਦੀ ਵੀ ਲੜਾਈ ਲੜ ਰਹੇ ਹਾਂ, ਤਾਂ ਜੇ ਐਸਸੀ ਨੂੰ ਜ਼ਿਆਦਾ ਮਤਲਬ ਉੱਚਾ ਚੁੱਕਣ ਦੀ ਗੱਲ ਕਰਦੇ ਤਾਂ ਉੱਥੇ ਡਿਪਟੀ ਸੀਐਮ ਲਾਉਣਾ ਸੀ ਦਿੱਲੀ ਦੇ ਵਿੱਚ। ਰਾਜ ਸਭਾ ਦੇ ਵਿੱਚ ਤਿੰਨ ਮੈਂਬਰ ਭੇਜੇ, ਉੱਥੇ ਇੱਕ ਐਸਸੀ ਭੇਜ ਦਿੰਦੇ, ਵਧੀਆ ਗੱਲ ਸੀ। ਪਰ ਇਹ ਪੱਤਾ ਇੱਥੇ ਪੰਜਾਬ ਦੇ ਵਿੱਚ ਖੇਡਣ ਲੱਗੇ ਸੀ, ਪੰਜਾਬ ਦੇ ਵਿੱਚ ਇਹ ਗੱਲਾਂ ਨਹੀਂ ਚੱਲਦੀਆਂ।
ਬਲਦੇਵ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਤੁਹਾਡਾ ਅਸਤੀਫਾ ਕਿਵੇਂ ਦੇਖੇ ਪੰਜਾਬ ਦੇ ਲੋਕ?
ਲੋਕ ਜਿਵੇਂ ਮਤਲਬ ਰਾਜਨੀਤਿਕ ਪਾਰਟੀਆਂ ਦੇ ਵਿੱਚ ਆ, ਹੁਣ ਕੱਲ੍ਹ ਉਹਨੇ ਦੂਜਾ ਆਪਣਾ ਪੰਜਗਰੇ ਵੀ ਦੇ ਗਿਆ ਅਸਤੀਫਾ, ਠੀਕ ਹੈ। ਇਹ ਹੁਣ ਸਾਰਾ ਐਂ ਤਾਂ ਨਹੀਂ ਹੁੰਦਾ ਜਿਹੜਾ ਜਿਹੜਾ ਵੀ ਸਾਰਾ ਆਪਦੇ ਮਨ ਮਨ ਦੀ ਸਾਰੀਆਂ ਖਾਹਿਸ਼ਾਂ ਪੂਰੀਆਂ ਹੁੰਦੀਆਂ, ਤਾਂ ਪਾਰਟੀ ਦੇ ਵਿੱਚ ਜੋ ਵਿਚਾਰ ਵਟਾਂਦਰਾ ਹੋਵੇਗਾ ਉਹ ਸੋਚਿਆ ਜਾਵੇਗਾ। ਹੋ ਸਕਦਾ ਪਾਰਟੀ ਪੰਜਾਬ ਦੇ ਵਿੱਚ ਇਲੈਕਸ਼ਨ ਲੜਦੀ ਹੈ, ਨਹੀਂ ਲੜਦੀ, ਜੇ ਲੜਦੀ ਹੈ, ਜੇ ਕਹਿੰਦੇ ਤਾਂ ਫਿਰ ਮਤਲਬ ਲੜਾਂਗੇ।
आपने अपने इस्तीफे में दो नाम भी लिखे हैं।
ਹਾਂਜੀ,
इस्तीफे में दो नाम लिखे, दो नाम लिखे ना आपने।
ਕਿਆ
ਅਸਤੀਫੇ ਦੇ ਵਿੱਚ।
ਨਾ ਨਾਮ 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 ਜ਼ਿਕਰ ਕੀਤਾ, ਜ਼ਿਕਰ ਕੀਤਾ, ਨਾਮ ਨਹੀਂ ਲਿਖੇ ਗਏ।
हाँ जी।
ਉਹ ਜਿਹੜੇ ਸੂਬੇਦਾਰ ਹੈਗੇ ਨੇ, ਅੱਜ ਵੀ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੂੰ ਚਲਾਉਣ ਵਾਲਾ ਇੱਕੋ ਬੰਦਾ ਮਗਰ ਬੈਠਾ, ਦੂਸਰਾ ਇੱਥੇ ਪੰਜਾਬ 'ਚ ਬਿਠਾਇਆ ਉਹਨਾਂ ਨੇ, ਠੀਕ ਹੈ, ਸਮਝ ਗਏ ਕੌਣ?
ਨਾਮ ਵੀ ਦੱਸ ਦਿਓ।
ਦਰਗੇਸ਼ ਦਰਗੇਸ਼ ਪਾਠਕ ਔਰ ਗਰੀ ਬੜੇ, ਉਹ ਪਾਰਟੀ ਨੂੰ ਉਹ ਚਲਾ ਰਹੇ ਨੇ। ਉਹ ਉਹ ਦੱਸ ਰਹੇ ਵੀ ਹੁਣ ਇੱਥੋਂ ਐਂ ਕਰੋ, ਇਹਨੂੰ ਮਤਲਬ ਲਾਹ ਦਿਓ, ਇਹਨੂੰ ਚੜ੍ਹਾ ਲਿਓ, ਇਹਨੂੰ ਉਤਾਰ ਦਿਓ, ਇਹਦੇ ਖਾਰਜ ਕਰ ਦਿਓ, ਆਹ ਕਰ ਰਹੇ। ਆਹੀ ਤਾਂ ਸਵਰਾਜ ਦੀ ਗੱਲ ਸੀ ਵੀ ਸਵਰਾਜ ਦੇ ਉਸ ਉਸ ਚੱਲ ਨਹੀਂ।